ਬੂਝਾ ਬੜਾ ਚੰਗਾ ਮਾਰਿਆ, ਪਾਣੀ ਵੀ ਤੁਸੀਂ ਬਚਾ ਲਿਆ, ਕੱਖਾਂ ਤੋਂ ਕਿਵੇਂ ਬਚਾਇਆ ਇਹਨੂੰ?
ਹਾਂਜੀ। ਕੱਖਾਂ ਤੋਂ ਸਾਨੂੰ ਕੰਮ ਹੋਇਆ।
ਤਾਂ ਇਸ ਕੰਪਨੀ ਨੇ ਕੀ ਕੀਤਾ ਵੀ ਆਪਦੇ ਝੋਨੇ ਦੀ ਦਵਾਈ ਬਣਾ ਲਈ ਜਿਹੜੀ ਇਸ ਝੋਨੇ ਨੂੰ ਨਹੀਂ ਮਾਰਦੀ।
ਇਸ ਕੰਪਨੀ ਨੇ, ਹਾਂ, ਇਸੇ ਨੂੰ ਨਹੀਂ ਮਾਰਿਆ, ਬਾਕੀ ਉਹਨੇ ਸਾਰਾ ਕੁਝ ਮਾਰਤਾ।
ਠੀਕ, ਚਲੋ ਇਹ ਤਾਂ ਹੋ ਗਿਆ, ਇਹ ਹੋ
ਉਹਨਾਂ ਨੇ ਜਾਣਦੀ ਮੈਨੂੰ ਬਾਂਹ ਫੜੀ, 34 ਕੁਆਂਟਲ 80 ਕਿੱਲੋ ਹੋਇਆ ਫਿਰ।
ਜੀ। ਮੈਨੂੰ ਤਾਂ ਐਂ ਲੱਗਦਾ ਵੀ ਇਸ ਵਾਰੀ ਤੁਸੀਂ ਪਾਣੀ ਵੀ ਬਚਾ ਗਏ, ਮਜ਼ਦੂਰੀ ਵੀ ਬਚਾ ਗਏ, ਸਮਾਂ ਵੀ ਬਚਾ ਗਏ, ਕੱਖਾਂ ਤੋਂ ਵੀ ਬਚਾ ਗਏ, ਝਾੜ ਵੀ ਵੱਧ ਕੱਢ ਜੋਗੇ।
ਹਾਂਜੀ ਹਾਂ, ਮਜ਼ਦੂਰੀ ਵੀ ਬਚਾ ਲਈ। ਹਾਂ ਹਾਂ ਹਾਂਜੀ, ਉਹ ਵੀ ਸਾਰਾ ਕੁਝ ਹੋ ਗਿਆ ਝਾੜ। ਹਾਂਜੀ।
ਤੇ ਆਪਾਂ ਕਹਿ ਸਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਉਮੀਦ ਦੀ ਕਿਰਨ ਹੋ ਗਈ ਹੈ ਨਾ।
ਮੈਨੂੰ 7 ਸਾਲ ਹੋ ਗਏ ਇਸ ਨੂੰ।
ਕਰੋਨਾ ਯਾਦ ਆ ਤੁਹਾਨੂੰ? ਕਰੋਨਾ ਵੇਲੇ ਕੀ ਹੋਇਆ ਸੀ? ਕਰੋਨਾ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਆਈ ਸੀ ਸਾਨੂੰ ਮਜ਼ਦੂਰੀ ਦੀ। ਉਦੋਂ ਆਈ ਸੀ ਸਿੱਧੀ ਬਿਜਾਈ ਦੀ, ਮਤਲਬ ਇੱਕ ਘਾੜ ਵੀ ਆਪਾਂ ਕਹਿ ਲਈਏ ਵੀ ਸਿੱਧੀ ਬਿਜਾਈ ਉਦੋਂ ਕਾਮਯਾਬ ਹੋਣਾ ਸਟਾਰਟ ਹੋਈ ਸੀ, ਪਰ ਫੇਲ ਪਤਾ ਕਿੱਥੋਂ ਹੋਈ? ਫੇਲ ਹੋਈ ਕੱਖਾਂ ਤੋਂ। ਹੁਣ ਵੀ ਕੁਝ ਕਿਸਾਨ ਆ ਜਿਹੜੇ ਬੜੀ ਕਾਮਯਾਬੀ ਨਾਲ ਸਿੱਧੀ ਬਿਜਾਈ ਕਰ ਰਹੇ ਆ। ਅੱਜ ਮੈਂ ਨਾ ਤੁਹਾਨੂੰ ਆਪਾਂ ਕਹਿ ਲਈਏ ਕਿ ਪੰਜਾਬ ਦੇ ਪਾਣੀ ਦਾ, ਮਜ਼ਦੂਰੀ ਦਾ, ਬਹੁਤ ਸਾਰੇ ਮਸਲੇ ਆ ਕਿਸਾਨੀ ਤੇ ਜਿਹੜੇ ਫਸਲਾਂ ਤੇ ਪੈਂਦੇ ਆ, ਆਪਾਂ ਨਾ ਉਹਦਾ ਇੱਕ ਬੜਾ ਹੱਲ, ਤੁਹਾਡਾ ਮਨ ਜਿਹਾ ਸੌਖਾ ਹੋ ਜਾਣਾ ਮੇਰੀ ਵੀਡੀਓ ਦੇਖ ਕੇ ਕਿ ਯਾਰ ਅੱਜ ਬਹੁਤ ਕਮਾਲ ਦੀ ਵੀਡੀਓ ਆ। ਆਪਾਂ ਬਾਈ ਨਾ ਮਹਿੰਦਰਪਾਲ ਸਿੰਘ ਹੁਣਾਂ ਦੇ ਖੇਤ ਪਹੁੰਚੇ ਆ, ਪਿੰਡ ਬੋਪਾ ਰਾਏ ਕਲਾ ਦੇ ਵਿੱਚ ਪਹੁੰਚੇ ਆ। ਬਾਈ ਸਤਿ ਸ੍ਰੀ ਅਕਾਲ। ਇਹਨਾਂ ਦੇ ਕੋਲੇ ਪਹੁੰਚਿਆ, ਇਹਨਾਂ ਨੇ ਨਾ ਝੋਨਾ ਸਿੱਧਾ ਬੀਜਿਆ ਤੇ ਸਭ ਤੋਂ ਵੱਡੀ ਗੱਲ ਇਹ ਆ ਇਹਨਾਂ ਦੇ ਝੋਨੇ ਦੀ ਵੀ ਇਹਨਾਂ ਦੇ ਝੋਨੇ ਦੇ ਵਿੱਚ ਸਿੱਧਾ ਬੀਜਣ ਤੋਂ ਬਾਅਦ ਕੱਖ ਨਹੀਂ ਹੋਏ।
ਹਾਂਜੀ
ਆ ਜਾਓ ਬਾਈ ਜੀ,
ਹਾਂਜੀ
ਜਿਹੜੀ ਸਿੱਧੀ ਬਿਜਾਈ ਦਾ ਝੋਨਾ ਹੈ ਮੋਸਟਲੀ ਉਹ ਮਰਦਾ ਕੱਖਾਂ ਵੱਲੋਂ।
ਹਾਂਜੀ ਹਾਂਜੀ
ਕੱਖ ਤੋਂ ਉਹਨੂੰ ਕੱਢਣੇ ਪਏ ਨੇ ਕਿ ਇਹ ਮਤਲਬ ਕੱਖਾਂ ਦਾ ਕੀ ਹੱਲ ਕੀ ਕੀਤਾ ਤੁਸੀਂ? ਏਡੇ ਮਤਲਬ ਤੁਹਾਡਾ ਝੋਨਾ ਬੜਾ ਸੋਹਣਾ ਖੜਿਆ, ਬੂਝਾ ਬੜਾ ਚੰਗਾ ਮਾਰਿਆ, ਪਾਣੀ ਵੀ ਤੁਸੀਂ ਬਚਾ ਲਿਆ, ਕੱਖਾਂ ਤੋਂ ਕਿਵੇਂ ਬਚਾਇਆ ਇਹਨੂੰ?
ਹਾਂਜੀ ਹਾਂਜੀ। ਕੱਖਾਂ ਤੋਂ ਸਾਨੂੰ ਜਦੋਂ ਇਹ ਕੰਪਨੀ ਵਾਲਿਆਂ ਨੇ ਬੀਜ ਦਿੱਤਾ, ਉਹ ਸਵਾਨਾ ਕੰਪਨੀ ਦਾ, ਹਾਂਜੀ।
ਕਿਹੜੀ ਕਿਹੜੀ ਕੰਪਨੀ ਦਾ ਬੀਜ? ਸਵਾਨਾ ਕੰਪਨੀ ਦਾ ਬੀਜ ਦਿੱਤਾ ਉਹਨਾਂ ਨੇ।
ਉਹਦੇ
ਬੀਜ ਦਾ ਤਾਂ ਕੱਖਾਂ ਨਾਲ ਕੋਈ ਸੰਬੰਧ ਨਹੀਂ, ਕੱਖ ਤਾਂ ਵਾਹਣ ਚ ਹੋਣੇ ਆ।
ਕੱਖ ਦੇ ਬੀਜ ਦੇ ਨਾਲ ਹੀ ਕੱਖਾਂ ਵਾਲੀ ਦਵਾਈ ਦਿੱਤੀ ਸੀ ਸਾਨੂੰ।
ਅੱਛਾ
ਹਾਂ, ਉਹਨਾਂ ਨੇ ਦੱਸਿਆ ਸੀ ਵੀ ਇੱਕ ਇਹ ਬੀਜਣ ਤੋਂ 15 ਤੋਂ 30 ਦਿਨ ਦੇ ਵਿੱਚ ਮਾਰਨੀ ਹੈ, ਇੱਕ 30 ਤੋਂ 45 ਦਿਨ ਦੇ ਬਾਅਦ ਚ ਫੇਰ ਦੋ ਵਾਰੀ ਮਾਰਨੀ ਹੈ, ਵੀ ਫੇਰ ਮਾਰਨੀ ਹੈ ਦੋ ਵਾਰੀ।
ਜੀ। ਅੱਛਾ, ਨਹੀਂ ਤੇ ਉਹ ਅੱਛਾ ਜੀ,
ਕਿੱਟ ਸੀ ਬਣੀ ਬਣਾਈ, ਵਿੱਚੇ ਦਵਾਈ ਵਿੱਚੇ ਹੀ ਬੀਜ।
ਜਦੋਂ ਤੁਹਾਨੂੰ ਸਵਾਨਾ ਕੰਪਨੀ ਆ
ਸਵਾਨਾ ਕੰਪਨੀ ਨੇ ਜਦੋਂ ਬੀਜ ਦਿੱਤਾ, ਸਾਰੀ ਪੂਰੀ ਕਿੱਟ ਦਿੱਤੀ ਆ ਨਾਲ ਹੀ, ਕਿੱਟ ਦੇਤੀ, ਉਹਦੇ ਵਿੱਚੇ ਹੀ ਦਵਾਈ ਸੀ ਘਾਹ ਮਾਰਨ ਵਾਲੀ ਦੋ ਵਾਰੀ ਦੀ, ਇੱਕ ਵਾਰੀ ਦਾ ਬੀਜ ਸੀਗਾ,
ਕਿੱਟ ਦੇਤੀ, ਠੀਕ ਹੈ ਜੀ। ਤੇ ਜਿਹੜਾ ਵਿੱਚ ਹੋਰ ਝੋਨਾ ਹਰਾ ਹੋ ਜਾਂਦਾ ਹੁੰਦਾ ਕੰਬਾਈਨ ਨਾਲ?
ਉਹ ਵੀ ਵਿੱਚੇ ਉਹ ਸਾਰਾ ਕੁਝ ਉਹਨੇ ਮਤਲਬ ਦਵਾਈ ਨੇ ਹੀ ਮਾਰਤਾ, ਕੱਲਾ ਕੰਪਨੀ ਦਾ ਝੋਨਾ ਬਚਿਆ।
ਅੱਛਾ ਅੱਛਾ, ਇਹ ਉਹ ਕੇਸ ਆ ਗਿਆ, ਮੈਂ ਸਮਝ ਗਿਆ ਕਿ ਇੱਕ ਨਾ ਪਿੱਛੇ ਜੇ ਸੋਧ ਹੋਈ ਆ ਕਿ ਦਵਾਈਆਂ ਉਸ ਤਰ੍ਹਾਂ ਦੀਆਂ ਬਣਨ ਲੱਗ ਗਈਆਂ, ਝੋਨੇ ਦੇ ਜੈਨੇਟਿਕ ਨੂੰ ਫੜ ਕੇ ਦਵਾਈ ਬਣ ਜਾਂਦੀ ਆ, ਵੀ ਜਿਹੜੀ ਦਵਾਈ ਉਸ ਝੋਨੇ ਨੂੰ ਨਹੀਂ ਮਾਰੂਗੀ, ਹੋਰ ਦੁਨੀਆ ਦੀ ਜਿਹੜੀ ਵੀ ਚੀਜ਼ ਹਰੀ ਹੋ ਗਈ ਉਹਨੂੰ ਮਾਰ ਦਿੰਦੀ ਆ।
ਹਾਂ ਹਾਂਜੀ ਹਾਂਜੀ ਹਾਂ, ਬਾਕੀ ਹਾਂ ਉਹੀ ਇੱਥੇ ਕੰਮ ਹੋਇਆ।
ਤਾਂ ਇਸ ਕੰਪਨੀ ਨੇ ਕੀ ਕੀਤਾ ਵੀ ਆਪਦੇ ਝੋਨੇ ਦੀ ਦਵਾਈ ਬਣਾ ਲਈ ਜਿਹੜੀ ਇਸ ਝੋਨੇ ਨੂੰ ਨਹੀਂ ਮਾਰਦੀ।
ਇਸ ਕੰਪਨੀ ਨੇ ਹਾਂ ਇਸੇ ਨੂੰ ਨਹੀਂ ਮਾਰਿਆ, ਬਾਕੀ ਉਹਨੇ ਸਾਰਾ ਕੁਝ ਮਾਰਤਾ।
ਠੀਕ, ਚਲੋ ਇਹ ਤਾਂ ਹੋ ਗਿਆ, ਇਹ ਹੋ ਗਿਆ, ਸਫਲ ਹੋ ਗਿਆ, ਪਰ ਇਹ ਵਧੀਆ ਨਿਕਲੂਗਾ ਇਹ ਗੱਲ ਦੀ ਕੀ ਗਾਰੰਟੀ ਆ?
ਹਾਂ ਹਾਂਜੀ ਹਾਂਜੀ। ਇਹ ਗਰੰਟੀ ਇਹ ਹੈ ਜੀ, ਪਿਛਲੇ ਸਾਲ ਇਹਨਾਂ ਦੇ ਡਾਕਟਰ ਨਿਤਿਸ਼ ਨੇ, ਹੁਣ ਉਹ ਇਸ ਟਾਈਮ ਖੰਨੇ ਆ, ਪਹਿਲਾਂ ਜਗਰਾਉਂ ਸੀ ਪਿਛਲੇ ਸਾਲ, ਉਹਨਾਂ ਨੇ ਮੇਰਾ 1 ਕਿੱਲਾ ਡੈਮੋ ਲਵਾਇਆ ਸੀ ਵੀ ਤੁਸੀਂ ਲਾ ਕੇ ਦੇਖੋ, ਜੇ ਤੁਹਾਨੂੰ ਘਾਟਾ ਪਊ ਤਾਂ ਅਸੀਂ ਜ਼ਿੰਮੇਵਾਰ ਆ।
ਜੀ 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 ਜੀ। ਅੱਛਾ ਜੀ।
ਉਹਨਾਂ ਨੇ ਇੱਥੋਂ ਤੱਕ ਗਰੰਟੀ ਦੇਤੀ ਸੀ।
ਅੱਛਾ, ਡਾਕਟਰ ਸਾਹਿਬ ਨੇ ਐਂ ਕਹਿਤਾ।
ਹਾਂ, ਉਹ ਕਹਿੰਦੇ ਜੇ ਤੁਹਾਡਾ 35 ਕੁਆਂਟਲ ਤੋਂ 32 ਕੁਆਂਟਲ ਤੋਂ 35 ਕੁਆਂਟਲ ਦੇ ਵਿੱਚ ਝਾੜ ਨਾ ਹੋਵੇ ਵੀ ਪੈਸੇ ਮੈਂ ਦੇਊਂਗਾ ਜਿੰਨਾ ਘਟ ਗਿਆ ਤੁਹਾਡਾ, 32 ਤੋਂ ਘਟ ਗਿਆ, ਜੇ ਤੁਹਾਡਾ 30 ਨਿਕਲਿਆ 2 ਕੁਆਂਟਲ ਦੇ ਪੈਸੇ ਮੈਂ ਦੇ ਦੂੰ।
ਜੀ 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 ਜੀ। ਹਾਂ, ਕਿਆ ਬਾਤ ਆ
ਫਿਰ ਮੈਂ ਲਾਇਆ ਉਹਨਾਂ ਦੇ ਹੌਸਲੇ ਨਾਲ।
ਜੀ।
ਫਿਰ ਉਹਨਾਂ ਨੇ ਦਵਾਈ ਵੀ ਦਿੱਤੀ, ਪਹਿਲਾਂ ਆਪ ਕੋਲੇ ਖੜ੍ਹ ਕੇ ਬਜਾ ਕੇ ਗਏ, ਫਿਰ ਉਹ ਮੈਨੂੰ 2 ਵਾਰੀ ਆਪ ਆ ਕੇ ਦਵਾਈ ਦੇ ਕੇ ਗਏ।
ਹੂੰ
15 ਦਿਨ ਬਾਅਦ ਉਹ ਆ ਕੇ ਝੋਨਾ ਮੇਰਾ ਦੇਖਦੇ ਰਹੇ ਬਿਨਾਂ ਦੱਸੇ ਪੁੱਛੇ, ਇਕੱਲੇ ਹੀ ਆ ਕੇ ਖੱਤੇ 'ਚ ਗੇੜਾ ਮਾਰ ਕੇ ਚਲੇ ਜਾਂਦੇ, ਆਪੇ ਹੀ ਮੁੜ ਜਾਂਦੇ।
ਜੀ। ਆਪ ਹੀ ਮੁੜ ਜਾਂਦੇ ਸੀ
ਮੈਨੂੰ ਨਹੀਂ ਸੀ ਪਤਾ ਹੁੰਦਾ, ਮੈਨੂੰ ਤਾਂ ਲੋਕ ਦੱਸਦੇ ਸੀ ਵੀ ਇੱਥੇ ਕੋਈ ਬੰਦਾ ਆਇਆ ਵੀ ਦੇਖ ਕੇ ਮੁੜ ਗਿਆ।
ਜੀ, ਆ ਕੇ ਮੁੜ ਗਿਆ ਜੀ
ਮੈਂ ਫਿਰ ਸਮਝ ਜਾਂਦਾ ਵੀ ਡਾਕਟਰ ਸਾਹਿਬ ਹੀ ਆ, ਹੋਰ ਤਾਂ ਕੋਈ ਆ ਨਹੀਂ ਸਕਦਾ।
ਜੀ
ਉਹਨਾਂ ਨੇ ਜਾਣਦੀ ਮੈਨੂੰ ਬਾਂਹ ਫੜੀ, 34 ਕੁਆਂਟਲ 80 ਕਿੱਲੋ ਹੋਇਆ।
ਜੀ।
ਮੈਂ ਸਗੋਂ ਪਾਰਟੀ ਕੀਤੀ 1 ਕੁਆਂਟਲ ਦੀ
ਵੀ ਜੇ ਤੁਸੀਂ ਸਾਨੂੰ ਦੇਣੇ ਸੀ ਫਿਰ ਅਸੀਂ ਵੀ ਸਾਡੇ ਵੀ ਬਣਦੇ ਆ।
ਵੀ 32 ਤੱਕ ਸੀ ਤੁਹਾਡਾ, ਵੀ 32 ਤੋਂ ਜੇ ਘਟ ਗਿਆ ਤਾਂ ਅਸੀਂ ਪੈਸੇ ਦੇਵਾਂਗੇ, ਹੁਣ 32 ਤੋਂ ਵੱਧ ਗਿਆ ਮੈਂ ਦੇਵਾਂਗਾ।
ਠੀਕ।
ਮੈਂ ਫਿਰ ਪਾਰਟੀ ਕੀਤੀ ਉਹਨਾਂ ਨੂੰ।
ਹਾਂ, ਅੱਛਾ, ਪਿਛਲੇ ਸਾਲ ਤੁਹਾਡਾ 34 ਕੁਇੰਟਲ ਹੋ ਗਿਆ, 34 ਕੁਇੰਟਲ 80 ਕਿਲੋ, ਮਤਲਬ 35 ਕੁਇੰਟਲ ਹੀ ਹੋ ਗਿਆ।
ਹਾਂ, 80 ਕਿੱਲੋ, 80 ਕਿੱਲੋ ਹੋ ਗਿਆ, 35 ਕੁਆਂਟਲ ਹੋ ਗਿਆ।
ਤੇ ਇਸ ਵਾਰ ਤੁਸੀਂ ਕਿੰਨੇ ਕਿੱਲੇ ਲਾਤੇ?
ਇਸ ਟਾਈਮ ਮੈਂ ਲਾਏ ਆ 25 ਕਿੱਲੇ।
25 ਕਿੱਲੇ। ਤੇ ਉਹ ਸਰਕਾਰ ਵਾਲਾ ਫਾਰਮ ਭਰਿਆ ਗਿਆ ਜਿਹੜਾ ਉਹ 1500 ਰੁਪਈਆ
ਹਾਂ, ਉਹ ਭਰਿਆ ਗਿਆ, ਬਲਾਕ ਦੇ ਵਿੱਚ ਭਰਿਆ, ਬਲਾਕ ਵਾਲਿਆਂ ਨੇ ਭਰਿਆ ਉਹ ਮੇਰਾ। ਉਹ ਵੀ ਮੇਰੀਆਂ ਫੋਟੋਆਂ ਖਿੱਚ ਕੇ ਲਗਾਏ ਆ, ਸਾਰਾ ਕੁਝ ਦੇਖ ਕੇ ਗਏ ਆ, ਉਹ ਵੀ ਸਭ ਕੁਝ ਪੂਰਾ ਕੀਤਾ ਉਹਨਾਂ ਨੇ।
ਜੀ। ਮੈਨੂੰ ਤਾਂ ਐਂ ਲੱਗਦਾ ਵੀ ਇਸ ਵਾਰੀ ਤੁਸੀਂ ਪਾਣੀ ਵੀ ਬਚਾ ਗਏ, ਮਜ਼ਦੂਰੀ ਵੀ ਬਚਾ ਗਏ, ਸਮਾਂ ਵੀ ਬਚਾ ਗਏ, ਕੱਖਾਂ ਤੋਂ ਵੀ ਬਚਾ ਗਏ, ਝਾੜ ਵੀ ਵੱਧ ਕੱਢ ਜੋਗੇ।
ਹਾਂਜੀ ਹਾਂ, ਮਜ਼ਦੂਰੀ ਵੀ ਬਚਾ ਲਈ। ਹਾਂ ਹਾਂ ਹਾਂਜੀ, ਉਹ ਵੀ ਸਾਰਾ ਕੁਝ ਹੋ ਗਿਆ ਉਹ ਵੀ ਚਾਵੜੀ। ਹਾਂਜੀ,
ਤੇ ਆਪਾਂ ਕਹਿ ਸਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਉਮੀਦ ਦੀ ਕਿਰਨ ਹੋ ਗਈ ਹੈ ਨਾ ਜੀ।
ਸਮੇਂ ਮੈਨੂੰ 7 ਸਾਲ ਹੋ ਗਏ ਇਸ ਨੂੰ ਬੀਜਦੇ ਨੂੰ, 7 ਸਾਲ ਹੋ ਗਏ।
ਅੱਛਾ ਜੀ, 7 ਸਾਲ ਹੋ ਗਏ ਸਿੱਧੀ ਬਿਜਾਈ ਕਰਦੇ ਨੂੰ।
ਹਾਂ, ਪਹਿਲਾਂ ਮੈਂ ਪੂਸ਼ਾ ਲਾਉਂਦਾ ਹੁੰਦਾ ਸੀ ਸਿੱਧੀ ਬਿਜਾਈ 'ਚ, ਉਹਦੇ 'ਚ ਘਾਹ ਦੀ ਸਮੱਸਿਆ ਸੀ ਕਿਉਂਕਿ ਦਵਾਈਆਂ ਇਹੋ ਜਿਹੀਆਂ ਸੀਗੀਆਂ, ਜੇ ਦਵਾਈ ਮਾਰਦੇ ਸੀ ਪੂਸ਼ਾ ਖੜ ਜਾਂਦਾ, ਝੋਲਾ ਰੁਕ ਜਾਂਦਾ ਜੀ, ਥੱਲੇ ਨੂੰ ਹੋ ਕੇ ਖੜ ਜਾਂਦਾ।
ਅੱਛਾ ਜੀ। ਪੂਛਾ ਗੜ ਉਹ ਪੁੱਤ ਦਾ ਐਂ ਜੇ ਹੋ ਕੇ ਖੜ ਜਾਂਦਾ। ਹਾਂ ਹਾਂ
ਫਿਰ ਉਹਦੇ ਤੇ ਸਾਨੂੰ ਇੱਕ ਬੋਰੀ ਦੀ ਜਗ੍ਹਾ ਦੋ ਦੋ ਬੋਰੀਆਂ ਪਾਉਣੀਆਂ ਪੈਂਦੀਆਂ ਯੂਰੀਏ ਦੀਆਂ, ਤਾਕਤ ਵਾਲੀਆਂ ਦਵਾਈਆਂ, ਖਰਚਾ ਬਹੁਤ ਹੋ ਜਾਂਦਾ ਸੀਗਾ।
ਹਾਂ। ਹੂੰ ਹੂੰ।
ਫਿਰ ਆ ਕੁਦਰਤੀ ਪਿਛਲੇ ਸਾਲ ਉਹ ਡਾਕਟਰ ਸਾਹਿਬ ਮਿਲ ਗਏ, ਉਹਨਾਂ ਨੇ ਮੇਰੀ ਜ਼ਿੰਦਗੀ ਬਦਲਤੀ ਡਾਕਟਰ ਸਾਹਿਬ ਨੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਵੱਡੇ ਭਾਈ, ਜਿਹੜੀ ਆਹ ਵੈਰਾਈਟੀ ਆ, ਇਹ ਸਾਰਾ ਕੁਝ ਕਲੀਅਰ ਹੋ ਗਿਆ।
ਹਾਂਜੀ ਹਾਂਜੀ।
ਜਿਹੜੀ ਕੰਪਨੀ ਦੀ ਵੈਰਾਈਟੀ ਆ, ਇਹ ਕਿੰਨੇ ਦਿਨਾਂ ਵਾਲੀ ਆ?
ਇਹ 120 ਤੋਂ 125 ਦਿਨ ਦੇ ਵਿੱਚ ਵਿੱਚ ਪੱਕ ਜਾਂਦੀ ਹੈ।
120 ਤੋਂ ਮਤਲਬ ਬੀਜਣ ਤੋਂ,
ਹਾਂ, ਬੀਜਣ ਤੋਂ ਲੈ ਕੇ 120 ਤੋਂ 25 ਦਿਨ ਦੇ ਵਿੱਚ ਵਿੱਚ ਵੱਢੀ ਜਾਂਦੀ।
ਮਤਲਬ 26 ਦੇ ਬਰਾਬਰ ਹੀ ਆ।
126 ਦੇ ਬਰਾਬਰ ਹੀ ਆ, ਉਹੀ ਚੀਜ਼ ਆ ਇਹ।
ਇਹ 126 ਝੋਨਾ ਜਿਹੜਾ ਲਾਉਂਦੇ ਆ ਉਹੀ ਆ ਇਹ,
ਹਾਂ, ਉਹਦੇ ਬਰਾਬਰ ਟਾਈਮ ਲੈਂਦੀ ਆ ਇਹ।
ਉਹੀ ਝੋਨਾ।
ਹਾਂ
ਇਹ ਇੱਕ ਹੀ ਆਉਂਦਾ ਕਿ ਦੋ ਆਉਂਦੀਆਂ ਵੈਰਾਈਟੀਆਂ ਕਿੰਨੀਆਂ ਆਉਂਦੀਆਂ ਇਹਨਾਂ ਦੀਆਂ?
ਹੈ। ਇਹਦੀਆਂ 127, 126 ਤਾਂ 27 ਆ ਲਾਇਆ ਸਵਾਨਾ ਦਾ, ਆ 134 ਲਾਇਆ।
ਜੀ ਜੀ। ਅੱਛਾ, ਆ 134 ਆ।
ਹਾਂ, ਇਹ 12 ਕਿੱਲੇ ਆ।
ਇੱਧਰ ਉੱਧਰ ਲੱਗੇ ਹੋਏ ਆਹ ਲੱਗੇ ਹੋਏ ਆ 12 ਕਿੱਲੇ।
ਅੱਛਾ, ਆ ਜ਼ਿਆਦਾ। ਅੱਛਾ ਠੀਕ ਹੈ ਜੀ, ਠੀਕ। ਅੱਛਾ ਜੀ, ਠੀਕ ਹੈ ਜੀ। ਇੱਕ ਮੈਨੂੰ ਹੋਰ ਦੱਸੋ ਗੱਲ ਵੀ ਜਦੋਂ ਆਪਾਂ ਮੰਡੀ 'ਚ ਲੈ ਕੇ ਗਏ ਆ, ਕਈ ਵਾਰੀ ਬੀ ਹੁੰਦਾ ਜਿਹੜਾ ਉਹ ਹੋ ਵੀ ਵਧੀਆ ਜਾਂਦਾ, ਤੋਲ 'ਚ ਵੀ ਵਧੀਆ ਹੋ ਜਾਂਦਾ, ਜਾਂ ਤਾਂ ਕਈ ਵਾਰੀ ਦੇਖਣ 'ਚ ਨਹੀਂ ਵਧੀਆ ਹੁੰਦਾ, ਜਾਂ ਕਈ ਵਾਰੀ ਆੜ੍ਹਤੀਆ ਖਰੀਦਣ ਲੱਗਾ ਕਹਿੰਦਾ ਜੀ ਇਹ 'ਚ ਟੁੱਟ ਆਉਂਦੀ ਆ ਜੀ, ਫਲਾਨਾ ਆਉਂਦਾ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਹਾਂਜੀ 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 ਹਾਂਜੀ। ਨਹੀਂ ਨਹੀਂ, ਮੈਂ ਆੜ੍ਹਤੀਏ ਨੂੰ ਪਹਿਲਾਂ ਖੱਤੇ 'ਚ ਦਿਖਾਇਆ ਲਿਆ ਕੇ ਵੀ ਆਹ ਮੇਰਾ ਝੋਨਾ ਖੜਾ, ਜੇ ਕਹੇ ਤਾਂ 4 ਦਿਨ ਮੈਂ ਰੋਕ ਕੇ ਵੱਢ ਲੂੰ, ਗਿੱਲਾ ਨਾ ਕਹੀਂ ਮੈਨੂੰ, ਮੰਡੀ 'ਚ ਜਾ ਕੇ ਨਾ ਕਹੀਂ, ਇੱਥੇ ਚਾਹੇ ਕਹਿ ਦੇ ਗਿੱਲਾ।
ਜੀ ਜੀ ਜੀ, ਹਾਂਜੀ
ਉਹ ਮੈਨੂੰ ਕਹਿੰਦਾ ਵੀ ਪਰਸੋਂ ਨੂੰ ਵੱਢ ਲਈ।
ਜੀ,
ਪਰਸੋਂ ਨੂੰ ਮੈਂ ਵੱਢ ਕੇ ਕੰਡੇ ਤੇ ਕੰਡਾ ਕਰਾ ਕੇ ਉਹਦੇ ਲਾਇਆ, ਤਲਾਇਆ ਤਲੂਇਆ ਨਹੀਂ, ਕੰਡੇ ਦੂਜੇ ਲੋਟ ਨਹੀਂ ਤੋਲਿਆ, ਕੰਡਾ ਕਰਾ ਕੇ ਇਕੱਠਾ ਲਾਤਾ ਉਹ, ਕਿਉਂਕਿ ਉਹਨੇ ਖੱਤੇ 'ਚ ਦੇਖ ਲਿਆ ਸੀ ਪਹਿਲਾਂ, ਕੋਈ ਦਾਣਾ ਨਹੀਂ ਟੁੱਟਿਆ, ਕੋਈ ਕੁਛ ਨਹੀਂ ਹੋਇਆ।
ਹਾਂਜੀ। ਅੱਛਾ ਜੀ, ਸਿੱਧਾ ਹੀ ਲਾਤਾ ਸੇਲਰ 'ਚ। ਠੀਕ ਹੈ ਜੀ, ਠੀਕ ਆ, ਠੀਕ ਹੈ ਜੀ
ਬਸ ਉਹਨੇ ਮੈਨੂੰ 34 ਕੁਇੰਟਲ 80 ਕਿੱਲੋ ਦੀ ਪਰਚੀ ਬਣਾ ਕੇ ਦੇਤੀ ਕੰਡੇ ਤੋਂ ਲਹਾ ਕੇ, ਕੋਈ ਤਕਲੀਫ ਨਹੀਂ ਹੋਈ ਨਾ, ਕੋਈ ਨਾ ਨਾ ਉਹ ਨਹੀਂ ਕੋਈ ਤਕਲੀਫ।
ਜੀ। ਅੱਛਾ, ਕੋਈ ਤਕਲੀਫ ਵੇਚਣ 'ਚ ਨਹੀਂ ਹੋਈ, ਰੰਗ 'ਚ ਨਹੀਂ ਹੋਈ, ਉਹ ਚੱਕਰ ਨਹੀਂ ਆਈ। ਇੱਕ ਮੈਨੂੰ ਹੋਰ ਦੱਸ ਦਿਓ ਵੀ ਤੁਹਾਡਾ, ਤੁਸੀਂ ਬਹੁਤ ਕੈਲਕੂਲੇਟਿਵ ਬੰਦੇ ਆ, ਤੁਹਾਡਾ ਮੋਟਾ ਮੋਟਾ ਜਿਹਾ ਕਿੰਨਾ ਕਿੱਲੇ ਮਗਰ ਕਿੰਨਾ ਬਚ ਗਿਆ ਹੋਊਗਾ?
ਹਾਂਜੀ
ਜੇ ਆਪਾਂ ਦੇਖੋ ਕੱਦੂ ਦਾ ਬਚ ਗਿਆ, ਕੱਦੂ ਤੇ ਆਪਣਾ ਰੁਪਈਆ ਕਿੰਨਾ, 3-4000 ਰੁਪਈਆ ਇਹ ਲੱਗ ਜਾਂਦਾ, 2000 ਲੱਗ ਜਾਂਦਾ
ਹਾਂਜੀ, ਕੱਦੂ ਦਾ ਬਚ ਗਿਆ 4 5 4 4,500 ਲੱਗ ਨਾ, ਕੱਦੂ ਤੇ ਲੱਗਦਾ 2000 ਰੁਪਈਆ, 4 5 4 ਤੋਂ 4.5 5000 ਤੱਕ ਲੱਗ ਜਾਂਦਾ ਲਵਾਈ।
ਲਵਾਈ, ਹਾਂ 6000 ਤਾਂ ਇਹੀ ਪੈ ਜਾਂਦਾ।
ਲਵਾਈ 5 ਤੇ 2 7000, 7000 ਹੋ ਗਿਆ।
ਹੂੰ
7000 ਤੇ ਫੇਰ ਵੱਟਾਂ ਚਾੜਨ ਵਾਲਾ ਲੈ ਜਾਂਦਾ, ਉਹਨੂੰ ਵੀ ਦਿਹਾੜੀ ਦੇਣੀ ਆ, ਵੱਟਾਂ ਵੀ ਲਿਪਣੀਆਂ ਨੇ, ਉਹ 300 ਕਿੱਲੇ ਦਾ ਉਹ ਲੈਂਦੇ ਆ।
ਹੂੰ, ਹਾਂ ਉਹ ਲੈ ਗਏ।
ਤੇ ਉਸ ਤੋਂ ਬਾਅਦ ਫੇਰ ਮੈਂ ਸਾਂਝੀ ਨਹੀਂ ਰੱਖਿਆ ਹੈਗਾ, 20,000 ਤੇ ਤਾਂ ਹੁਣ ਸਾਂਝੀ ਆ, 700 ਰੁਪਈਏ ਦਿਹਾੜੀ ਚੱਲਦੀ ਆ, 20,000 ਰੁਪਈਏ ਤੋਂ ਘੱਟ ਸਾਂਝੀ ਨਹੀਂ ਰਲਦਾ, ਮੈਂ ਸਾਂਝੀ ਨਹੀਂ ਰੱਖਿਆ, ਕੱਖ ਕੱਢਿਆ ਹੀ ਨਹੀਂ ਹੈਗਾ, ਦਵਾਈ ਮਾਰਤੀ ਉਹਦੇ ਨਾਲ ਹੀ ਮਰ ਗਿਆ 2 ਵਾਰੀ ਬਸ।
ਹੂੰ, ਹਾਂ, ਕੱਖ ਕੱਢਣ ਚੋਂ ਬਚ ਗਏ, ਗੱਲ ਖਤਮ ਹੋ ਗਈ।
ਫੇਰ ਉਸ ਤੋਂ ਬਾਅਦ ਮੈਨੂੰ ਇਹ ਘੱਟੋ ਘੱਟ 10-12,000 ਰੁਪਈਆ, 12,000 ਬਚਿਆ ਵਾ ਜਾਣ ਦੀ ਇਹ
ਤੇ ਇੱਕ 1500 ਸਰਕਾਰ ਵਾਲਾ ਮਿਲ ਜਾਣਾ,
ਇੱਕ 1500 ਸਰਕਾਰ ਵਾਲਾ ਮਿਲ ਜਾਣਾ, ਉਹ ਵੱਖਰਾ ਮਿਲਣਾ ਵਾ।
ਉਹ ਵੱਖਰਾ ਮਿਲ ਗਿਆ।
ਹਾਂ, ਜਾਂਦੀ ਜੇ ਮੇਰਾ 12,000 ਰੁਪਈਆ ਖਰਚਾ ਹੁੰਦਾ ਤਾਂ ਉਹ 'ਚੋਂ 1500 ਸਰਕਾਰ ਦੇ ਦੂਗੀ, ਬਾਕੀ ਮੇਰਾ ਖਰਚਾ ਹੋਊਗਾ, ਬਚ ਗਿਆ ਜਾਣ ਦੀ ਮੈਨੂੰ।
ਮਤਲਬ ਜੇ ਸਰਕਾਰ ਵਾਲਾ 1500 ਨੂੰ ਆਪਾਂ ਕੱਟ ਦਈਏ ਫਿਰ ਵੀ। ਹੂੰ, ਇੱਕ ਮੈਂ ਛੋਟੀ ਜਿਹੀ ਕੈਲਕੂਲੇਸ਼ਨ ਦੱਸ ਦਿਆਂ ਕਿ ਜਿੰਨਾ ਆਪਾਂ ਇੱਕ ਵਾਰ ਕੱਦੂ 'ਚ ਵਾਹਣ 'ਚ ਪਾਣੀ ਭਰਦੇ ਆ, ਉਹਦੇ ਨਾਲ ਘੱਟ ਤੋਂ ਘੱਟ 6 ਪਾਣੀ ਲੱਗ ਜਾਂਦੇ ਆ।
ਹਾਂਜੀ ਹਾਂ ਹਾਂ, ਲੱਗ ਜਾਂਦਾ।
6 ਪਾਣੀ ਝੋਨੇ ਨੂੰ ਲੱਗ ਜਾਂਦੇ ਇੱਕ ਵਾਰੀ ਕੱਦੂ। ਮਤਲਬ ਆਪਾਂ ਕਹਿ ਸਕਦੇ ਆ ਕਿ ਜਿਹੜਾ ਪਹਿਲਾ ਕੱਦੂ ਆ ਉਹਦੇ ਨਾਲ 6 ਪਾਣੀ ਕਦੋਂ ਲੱਗਣੇ ਆ, ਕਦੋਂ ਲੱਗਣੇ ਆ ਝੋਨੇ ਨੂੰ 6 ਪਾਣੀ।
ਹਾਂਜੀ ਹੂੰ, ਪਾਣੀ ਲੱਗ ਜਾਂਦਾ। ਹੂੰ ਹੂੰ,
ਤੇ ਇਦੋਂ ਅੱਗੇ ਫਿਰ ਆਪਾਂ ਖੜਿਆਉਣਾ ਨਹੀਂ, ਕਿਉਂਕਿ ਕੱਖ ਤਾਂ ਹੋਣੇ ਨਹੀਂ, ਤਾਂ ਫਿਰ ਆਪਾਂ ਖੜਿਆਉਣਾ ਨਹੀਂਗਾ।
ਫਿਰ ਹੂੰ, ਕੱਖ ਹੁੰਦੇ ਨਹੀਂ। ਹਾਂ, ਇਹ ਤਾਂ ਹੈ।
ਤੇ ਮਤਲਬ ਕਹਿਣ ਤੋਂ ਭਾਵ ਵੀ ਕੁੱਲ ਮਿਲਾ ਕੇ ਇਹ ਜਿਹੜੀ ਵੈਰਾਈਟੀ ਆ ਬਹੁਤ ਬਚਤ ਵਾਲੀ ਆ।
ਹੂੰ, ਬਹੁਤ ਬਚਤ ਵਾਲੀ ਆ ਇਹ।
ਪਾਣੀ ਆਪਾਂ ਕਹਿ ਸਕਦੇ ਹਾਂ ਕਿ ਵਰਤਮਾਨ 'ਚ ਵੀ ਬਚਤ ਕਰ ਰਹੀ ਹੈ ਤੇ ਭਵਿੱਖ ਦੀ ਬਚਤ ਵੀ ਕਰ ਰਹੀ ਹੈ, ਹਨਾ
ਹਾਂ ਬਸ, ਹਾਂ, ਭਵਿੱਖ ਦੀ ਵੀ। ਬਾਕੀ ਆ ਪਾਣੀ ਅਸੀਂ ਗਿੱਲਾ ਹੀ ਰੱਖਿਆ ਧਰਤੀ ਨੂੰ, ਉਹ ਕਢਾਇਆ ਨਹੀਂ ਹੈਗਾ, ਗਿੱਲਾ ਰੱਖਿਆ ਸਰ।
ਜੀ। ਜੀ, ਗਿੱਲ ਰੱਖਿਆ।
ਹਾਂ, ਆ ਵੀ ਹੁਣ ਅੱਜ ਤਾਂ ਪਾਣੀ ਛੱਡਿਆ ਇੱਥੇ ਉਹ ਪ੍ਰਧਾਨ ਪਾਈ ਕਰਕੇ, ਕਿਉਂਕਿ ਇਹਨੂੰ ਪਾਣੀ ਦੀ ਲੋੜ ਸੀ ਅੱਜ।
ਬਹੁਤ ਮਿਹਰਬਾਨੀ ਵੀਰੇ। ਇੱਕ ਕੈਲਕੂਲੇਸ਼ਨ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਬਹੁਤ ਸਾਰੇ ਲੋਕ ਨਾ ਐਂ ਕਹਿ ਦਿੰਦੇ ਆ ਕਿ ਝੋਨਾ ਪਾਣੀ ਪੀਂਦਾ ਬਹੁਤ ਆ।
ਜਿਹੜਾ ਝੋਨਾ ਪਾਣੀ ਪੀਂਦਾ ਹੋਵੇ ਨਾ, ਉਹ ਧਰਤੀ 'ਚ ਹੀ ਜਾਂਦਾ ਹੁੰਦਾ।
ਤਾਂ ਹਾਂ,
ਜਿਹੜਾ ਪਾਣੀ ਧਰਤੀ 'ਚ ਜਾ ਰਿਹਾ ਉਹਦਾ ਕੋਈ ਨੁਕਸਾਨ ਨਹੀਂ, ਜਿਹੜਾ ਪਾਣੀ ਉੜਦਾ ਉਹਦਾ ਨੁਕਸਾਨ ਹੁੰਦਾ ਹੁੰਦਾ।
ਉਹਦਾ ਨਹੀਂ,
ਜਿਹੜਾ ਪਾਣੀ ਸਿੱਧੀ ਬਿਜਾਈ ਦੇ ਵਿੱਚ ਧਰਤੀ 'ਚ ਪੀਂਦੀ ਆ, ਉਹ ਤਾਂ ਧਰਤੀ 'ਚੋਂ ਨਿਕਲਿਆ, ਧਰਤੀ ਪੀ ਲਈ ਗਿਆ, ਉਹਦਾ ਕੋਈ ਨੁਕਸਾਨ ਨਹੀਂ, ਉਹ ਥੱਲੇ ਹੀ ਚਲਿਆ ਗਿਆ।
ਕੋਈ ਨਹੀਂ।
ਤਾਂ ਇਸ ਕਰਕੇ ਹਾਂ ਹਾਂ ਹਾਂ, ਬਸ ਜਿੰਨਾ ਕੁ ਬੂਟੇ ਨੂੰ ਲੋੜ ਸੀ ਉਹਨਾਂ ਵੀ ਤਾਂ।
ਨਾਲੇ ਇਹ ਧਰਤੀ 'ਚ ਪੀਤਾ ਵੀ ਨਹੀਂ, ਨਾ ਉੱਡਿਆ, ਇਹ ਸਿਰਫ ਬੂਟੇ ਦੀ ਜੜ ਨੇ ਪੀਤਾ ਬਸ। ਜਿੰਨੀ ਕੁ ਲੋੜ ਸੀ ਬੂਟੇ ਨੂੰ ਪੀ ਲਿਆ।
ਹਾਂ
ਇੱਕ ਦਿਨ ਛੱਡ, 2 ਦਿਨ ਛੱਡ ਕੇ ਮੈਂ ਪਾਣੀ ਲਾਉਂਦਾ ਰਿਹਾ।
ਹਾਂ
ਖੱਤਾ ਮਤਲਬ ਗਿੱਲਾ ਹੀ ਰੱਖਿਆ, ਉਹ ਨਹੀਂ ਹੈ ਕਢਾਇਆ ਨਹੀਂ ਪਾਣੀ, ਪਾਣੀ ਕਢਾਉਣ ਦੀ ਲੋੜ ਨਹੀਂ ਪਈ।
ਹਾਂ, ਪਾਣੀ ਖੜਿਆਉਣ ਦੀ ਲੋੜ ਨਹੀਂ ਪਈ, ਖੜਿਆਉਣ ਦੀ ਲੋੜ ਨਹੀਂ ਪਈ। ਬਹੁਤ ਮਿਹਰਬਾਨੀ ਬਾਈ ਜੀ, ਤੁਹਾਡੀ ਜਾਣਕਾਰੀ ਬਹੁਤ ਚੰਗੀ ਲੱਗੀ। ਮੈਨੂੰ ਲੱਗਦਾ ਕਿ ਮੈਨੂੰ ਇੱਕ ਦੋ ਹੋਰ ਕਿਸਾਨਾਂ ਨੂੰ ਮਿਲਣਾ ਚਾਹੀਦਾ ਤੇ ਮੈਂ ਕੋਸ਼ਿਸ਼ ਕਰਦਾ ਇੱਥੇ ਨੇੜੇ ਤੇੜੇ ਹੋਰ ਵੀ ਕਿਸਾਨ ਹੈਗੇ, ਮੈਂ ਉਹਨਾਂ ਨੂੰ ਜਾ ਕੇ ਮਿਲਦਾ।
ਹਾਂਜੀ, ਇਹ ਤਾਂ ਹੈ, ਆਪੋ ਆਪਦਾ ਤਜਰਬਾ ਹੁੰਦਾ ਸਭ ਦਾ।
ਸੱਜਣੋ, ਅਸੀਂ ਨਾ ਪਿੰਡ ਮੜਿਆਣੀ ਦੇ ਵਿੱਚ ਆ ਗਏ ਹਾਂ, ਬਾਈ ਵਰਿੰਦਰਪਾਲ ਮੇਰੇ ਨਾਲ ਆ ਤੇ ਇਹਨਾਂ ਨੂੰ ਵੀ ਖੇਤੀ ਦਾ ਕਾਫੀ ਵੱਡਾ ਤਜਰਬਾ ਹੈ। ਇਹਨਾਂ ਨੇ ਵੀ ਸ਼ਵਾਨਾ ਕੰਪਨੀ ਦਾ ਉਹੀ ਬੀ ਲਾਇਆ ਹੈ ਨਾ ਬਾਈ ਜੀ, ਇਹ ਉਹੀ 134 ਹੈ, 134 ਹੈ।
134। ਹਾਂਜੀ ਹਾਂਜੀ, 134
ਕੀ ਐਕਸਪੀਰੀਅੰਸ ਰਿਹਾ ਬਾਈ ਤੁਹਾਡਾ ਬੀ ਪ੍ਰਤੀ? ਸਿੱਧੀ ਬਿਜਾਈ ਹੈ ਨਾ ਇਹ?
ਸਿੱਧੀ ਬਿਜਾਈ ਕੀਤੀ ਹਾਂਜੀ।
ਇਹਦਾ ਵੀ ਸਿੱਧੀ ਬਿਜਾਈ ਦਾ। ਤੇ ਕੀ ਐਕਸਪੀਰੀਅੰਸ ਆ ਤੁਹਾਡਾ ਪਿਛਲੇ ਸਾਲ ਦਾ?
ਪਿਛਲੇ ਸਾਲ ਦਾ ਵੀਰ ਜੀ ਆਈ ਆ ਜੀ, ਇੱਕ ਤਾਂ ਦੂਜੇ ਬੀਜ ਨਾਲੋਂ ਇਹਦੀ ਜਰਮੀਨੇਸ਼ਨ ਵਧੀਆ ਵਾ।
ਅੱਛਾ ਜੀ, ਸਿੱਧੀ ਬਿਜਾਈ ਚ ਜੀ
ਹਾਂ, ਜਿਵੇਂ ਸਿੱਧੀ ਬਿਜਾਈ ਦੇ ਵਿੱਚ, ਕਿਉਂਕਿ ਇਹਨਾਂ ਨੇ ਜਿਹੜਾ ਬੀਜ ਬਣਾਇਆ ਵਾ ਨਾ, ਉਹ ਇਸ ਹਿਸਾਬ ਨਾਲ ਬਣਾਇਆ ਵਾ ਵੀ ਸਿੱਧੀ ਬਿਜਾਈ ਦੇ ਖਾਤਰ ਹੀ।
ਜੀ ਜੀ ਜੀ
ਹਾਂਜੀ, ਤੇ ਬਾਕੀ ਐਤਕੀ ਇਸ ਵਾਰ ਦੇ ਵਿੱਚ ਤੁਹਾਨੂੰ ਦੱਸਦਾ, ਪਿਛਲੀ ਵਾਰ ਨਾਲੋਂ ਜਿਵੇਂ ਐਤਕੀ ਸਾਰੇ ਜਿੰਨਾਂ ਨੇ ਵੀ ਸਿੱਧੀ ਬਿਜਾਈ ਕੀਤੀ ਆਪਣੇ ਪਿੰਡ 'ਚ, ਪੰਜ ਛੇ ਘਰ ਹੈਗੇ ਹੋਰ ਕਰਦੇ ਆ, ਉਹ ਸਾਰਿਆਂ ਨੂੰ ਝੋਨਾ ਵਾਹੁਣਾ ਪਿਆ ਵਾ।
ਜੀ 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 ਜੀ। ਅੱਛਾ ਜੀ,
ਹਾਂਜੀ, ਆਪਾਂ ਨੂੰ ਵਾਹੁਣਾ ਪਿਆ, ਆਪਣੀ ਜਰਮੀਨੇਸ਼ਨ ਪੂਰੀ ਵਧੀਆ ਹੋਈ ਆ।
ਜਰਮੀਨੇਸ਼ਨ ਵਧੀਆ ਹੋ ਗਈ। ਉਸ ਤੋਂ ਬਾਅਦ ਜਿਹੜੀ ਉਹ ਕੱਖਾਂ ਵਾਲੀ ਦਵਾਈ ਇਹ ਦਿੰਦੇ ਆ ਜਿਹੜੀ, ਉਹ ਪੂਰਾ ਕੰਮ
ਹਾਂਜੀ, ਉਹਦੇ ਵਿੱਚ ਤਾਂ ਜੀ ਉਹਦਾ ਤਾਂ ਹੈਗਾ ਵੀ ਇਹ ਆ ਵੀ ਸਾਰੀ ਕੱਖ, ਜਿੰਨੇ ਵੀ ਕੱਖ ਵਾ ਤੇ ਜਿੰਨਾ ਵੀ ਹੋਰ ਕੋਈ ਝੋਨੇ ਦਾ ਡਾਲ ਆ, ਸਾਰਾ ਮਾਰਦੀ ਆ।
ਜੀ ਜੀ, ਉਹ ਮਾਰਦੀ ਆ।
ਪਹਿਲਾਂ ਮੈਨੂੰ ਇਹ ਲੱਗਦਾ ਸੀ ਆਹ ਟਾਕੀ ਦੇ ਵਿੱਚ ਵੀ ਮੈਨੂੰ ਝੋਨਾ ਵਾਹੁਣਾ ਪਊਗਾ, ਤੇ ਜਦੋਂ ਮੈਂ ਸਪਰੇਅ ਕੀਤੀ, ਉਹ ਮੈਂ ਡਬਲ ਸਪਰੇਅ ਮਾਰੀ, ਪਹਿਲਾਂ ਇੱਧਰ ਨੂੰ ਮਾਰਤੀ, ਫਿਰ ਦੂਜੀ ਲੋਟ ਇੱਧਰ ਨੂੰ ਮਾਰਤੀ, ਤੇ ਸਾਰਾ ਸਾਰਾ ਉਹਦੇ ਕੱਖ ਖਤਮ ਹੋ ਗਿਆ।
ਹੂੰ ਹੂੰ ਜੀ, ਹਾਂ। ਵੈਸੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਕੀ ਕਰਦੀਆਂ ਕੰਪਨੀਆਂ ਯਾਰ, ਇਹ ਬਣਾਉਂਦੀਆਂ ਕਿਵੇਂ ਆ ਕੰਪਨੀਆਂ। ਕੀ ਕਰਦੀਆਂ ਨਾ ਕਿ ਜਿਹੜਾ ਬੀ ਉਹਨਾਂ ਦਾ ਖਾਸ ਹੈ, ਉਹਦੇ ਇੱਕ ਚੀਜ਼ ਤਾਂ ਉਹਦੇ 'ਚ ਇੱਕ ਸਿੰਪਟਮ ਤਾਂ ਹੈ ਨਾ ਜਿਹੜਾ ਦੂਸਰੇ ਸਾਰਿਆਂ ਝੋਨੇ ਨਾਲੋਂ ਵੱਖਰਾ, ਇਹ ਉਹਨੂੰ ਫੜ ਲੈਂਦੀਆਂ। ਬਸ ਉਹ ਉਹਨੂੰ ਫੜ ਕੇ ਉਹ ਸਿੰਪਟਮ ਤੇ ਉਹ ਮਤਲਬ ਕਹਿ ਸਕਦੇ ਕਿ ਉਹ ਤੇ ਰੈਜ਼ਿਸਟੈਂਟ, ਆਪਾਂ ਰੈਜ਼ਿਸਟੈਂਟ ਨਹੀਂ ਹੋ ਜਾਂਦੀ ਹੁੰਦੀ ਦਵਾਈ, ਉਹਨੂੰ ਉਸ ਤਰ੍ਹਾਂ ਉਹਨੂੰ ਆਦੀ ਕਰ ਲੈਂਦੀਆਂ। ਉਸ ਤੋਂ ਬਾਅਦ ਕੀ ਆ ਕਿ ਉਹ ਹੋਰ ਸਾਰੇ, ਜਿਵੇਂ ਮਤਲਬ ਆਪਾਂ ਛੋਟੀ ਜਿਹੀ ਉਦਾਹਰਨ ਲੈ ਲਈਏ ਵੀ ਜਿਵੇਂ ਕਣਕ ਵਾਲੀ ਦਵਾਈ ਆਪਾਂ ਪਾਉਂਦੇ ਆ ਤੇ ਗੁੱਲੀ ਡੰਡੇ ਨੂੰ ਮਾਰ ਦਿੰਦੀ ਆ, ਕਣਕ ਨੂੰ ਕੁਛ ਨਹੀਂ ਕਰਦੀ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਇੱਕ ਇਹਨਾਂ ਨੇ ਕੀ ਕਰ ਲਿਆ ਕਿ ਉਸ ਬੀ ਨੂੰ ਸਪੈਸ਼ਲ ਹੀ ਉਹ 'ਤੇ ਆਦੀ ਕਰ ਲਿਆ ਉਹਨੂੰ ਦਵਾਈ ਨੂੰ।
ਹਾਂਜੀ।
ਕਿਸੇ ਵੀ ਤਰ੍ਹਾਂ ਦਾ ਝੋਨਾ ਹੋ ਗਿਆ ਉਹਨੂੰ ਵੀ ਮਾਰ ਦੇਣਾ ਉਹਨੇ, ਕਿਸੇ ਵੀ ਤਰ੍ਹਾਂ ਦਾ ਕੱਖ ਹੋ ਗਿਆ ਉਹਨੂੰ ਵੀ ਮਾਰ ਦੇਣਾ।
ਕੱਖ ਉਹਨੂੰ ਮਾਰ ਦੇਣਾ ਜੀ। ਹਾਂਜੀ,
ਇਹ ਵੈਸੇ ਬਹੁਤ ਵਧੀਆ ਸੋਧ ਆ ਤੇ ਸਿੱਧੀ ਬਿਜਾਈ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਕਾਮਯਾਬ ਸੋਧ ਆ, ਸਭ ਤੋਂ ਜ਼ਿਆਦਾ ਕਾਮਯਾਬ।
ਕਾਮਯਾਬ ਦਾ। ਹਾਂ, ਬਾਕੀ ਪਿਛਲੀ ਵਾਰ ਵੀ ਝਾੜ ਆਪਣਾ ਪੂਰਾ ਵਧੀਆ ਰਿਹਾ ਜੀ, 37-38 ਕੁਆਂਟਲ ਝੋਨਾ ਨਿਕਲਿਆ ਆਪਣਾ ਪਿਛਲੀ ਵਾਰੀ।
ਕੀ ਝੜ ਰਿਹਾ ਜੀ? ਕਿੱਲਾ ਮਿਣ ਕੇ ਬੀਜਿਆ ਸੀ ਜਾਂ ਉਹੀ ਉਦਾਂ ਹੀ ਤੱਕ ਨਾ ਕਹੀ ਜਾਂਦੇ ਆ?
ਇੱਕ ਕਿੱਲਾ, ਇੱਕ ਕਿੱਲਾ, ਇੱਕ ਕਿੱਲਾ ਪੂਰਾ ਮਿਣ ਕੇ, ਮਿਣ ਕੇ ਜੀ, ਮਿਣ ਕੇ ਪੂਰਾ ਮਿਣ ਕੇ ਬੀਜਿਆ ਆ।
ਹਾਂ ਹੂੰ ਜੀ।
ਬੇਟਾ ਮੇਰਾ ਨਾਲ ਆ, ਦੋਨਾਂ ਨੇ ਅਸੀਂ ਅਲੱਗ ਤੋਂ ਲਾਇਆ ਟਰਾਲੀ ਪਾ ਕੇ।
ਅੱਛਾ ਜੀ, ਅਲੱਗ ਬੀਜਿਆ, ਅਲੱਗ ਤਲਾਇਆ।
ਹਾਂਜੀ ਹਾਂਜੀ ਅਲੱਗ ਅਲੱਗ ਵਢਾਇਆ, ਅਲੱਗ ਟਰਾਲੀ 'ਚ ਪਾ ਕੇ ਅਲੱਗ ਤਲਾਇਆ।
ਹਾਂ, ਅੱਛਾ, ਤੁਸੀਂ ਵੀ ਐਕਸਪੈਰੀਮੈਂਟਲ ਬੰਦੇ ਆ।
ਹਾਂਜੀ ਹਾਂਜੀ, ਪੂਰੇ ਪੂਰਾ ਜੀ, ਮਿਣ ਕੇ ਪੂਰਾ ਤੋਲ ਮਿਣ ਕੇ ਕੀਤਾ, ਤਾਂ ਹੀ ਫਿਰ ਬੀਜ ਤਾਂ ਐਤਕੀ 2.75 ਕਿੱਲੇ ਮੈਂ ਬੀਜ ਲੈ ਕੇ ਬੀਜਿਆ ਜੀ।
ਐਤਕੀ ਕਿੰਨੇ
ਫਿਰ
ਕਿੰਨੇ ਕਿੱਲੇ ਬੀਜੇ ਹੋਏ ਆ ਟੋਟਲ ਇਸ ਵਾਰ?
ਟੋਟਲ ਮੇਰੇ 40 ਕਿੱਲੇ ਆ ਜੀ, ਪਰ ਇਹਦੇ ਮੈਂ ਹੈਗਾ 2.75 ਕਿੱਲੇ ਬੀਜੇ।
ਜੀ, ਇਸ ਵਾਰ 2.75 ਕਿੱਲੇ ਸਿੱਧੀ ਬਿਜਾਈ ਤੇ ਟੋਟਲ।
ਹਾਂ, ਸਿੱਧੀ ਬਿਜਾਈ ਕੀਤੀ ਆ। ਅੱਗੇ ਵੱਧ ਹੁੰਦੀ ਆ, ਇਸ ਵਾਰ ਥੋੜ੍ਹੀ ਨਹੀਂ ਉਧਰ ਲੋਟ ਆਇਆ ਖੇਤ ਦਾ, ਤਾਂ ਨਹੀਂ ਬੀਜ ਹੋਇਆ, ਜਾਣੀ ਐਤਕੀ ਇੱਥੇ ਇੰਨਾ ਬੀਜਿਆ।
ਹਾਂਜੀ, ਇੰਨਾ ਬੀਜਿਆ।
ਹਾਂਜੀ, ਅੱਗੇ 5-6 ਕਿੱਲੇ ਬੀਜਦੇ ਹਰ ਸਾਲ ਹੀ।
ਅਗਲੀ ਵਾਰ ਨੂੰ ਮਤਲਬ ਅੱਧੇ ਖੇਤ ਤੇ ਲੈ ਜਾਓਗੇ ਇਹਨੂੰ?
ਮੈਨੂੰ ਹੋ ਗਏ 8-9 ਸਾਲ ਹੋ ਗਏ ਬੀਜਦੇ ਨੂੰ ਸਿੱਧੀ ਬਿਜਾਈ ਇੰਨੀ ਕੁ ਬੀਜ। ਹਾਂਜੀ ਹਾਂਜੀ ਹਾਂ, ਕੋਸ਼ਿਸ਼ ਤਾਂ ਕਰਾਂਗੇ ਜੀ।
ਅਗਲੀ ਵਾਰ ਨੂੰ ਅੱਧੇ ਖੇਤ ਤੇ ਲੈ ਜਾਓਗੇ? ਹਾਂ ਜੀ
ਬਾਕੀ ਇੱਕ ਹੋਰ ਚੀਜ਼ ਹੈ ਜੀ, ਸਭ ਤੋਂ ਮੈਂ ਤਜਰਬਾ ਇਹ ਕੀਤਾ ਵੀ ਜਿਹੜੇ ਖੇਤੇ 'ਚ ਪਾਣੀ ਥੋੜ੍ਹਾ ਵੱਧ ਖੜਦਾ, ਨੀਵੇਂ ਖੇਤ ਆ ਕਿਸੇ ਦਾ ਵੀ ਆ, ਕੋਈ ਟੋਆ ਵਾ ਨੀਵਾਂ, ਉੱਥੇ ਤੁਸੀਂ ਬੀਜੋ ਹੀ ਇਹ।
ਜੀ ਜੀ, ਹਾਂ
ਇਹ ਮੈਂ ਇਹ ਚੀਜ਼ ਦਾ ਕੀਤਾ ਵੀ ਜਿਹੜੇ ਤੁਹਾਡੇ ਨੀਵੇਂ ਖੇਤ ਆ, ਪਾਣੀ ਵੱਧ ਖੜਦਾ, ਉੱਥੇ ਬੀਜੋ, ਸਿੱਧੀ ਬਿਜਾਈ ਬੀਜੋ, ਉੱਥੇ ਕਰੋ, ਹਾਂ ਉੱਥੇ ਕਾਮਯਾਬ ਆ।
ਜੀ ਜੀ, ਉੱਥੇ ਕਾਮਯਾਬ ਆ। ਨਹੀਂ, ਬਹੁਤ ਵਧੀਆ ਬਾਈ ਜੀ, ਤੁਹਾਡੇ ਨਾਲ ਤਜਰਬਾ ਰਿਹਾ। ਤੇ ਇੱਕ ਗੱਲ ਹੋਰ ਆ, ਜਦੋਂ ਪਿਛਲੀ ਵਾਰ ਤੁਸੀਂ ਬੀਜਿਆ, ਮੈਂ ਪਿੱਛੇ ਵੀ ਇੱਕ ਕਿਸਾਨ ਤੋਂ ਇਹੀ ਸਵਾਲ ਪੁੱਛ ਕੇ ਆਇਆ, ਬੀ ਦੇ ਵਿੱਚ ਬਾਈ ਕੋਈ ਵਿਕਣ ਦੇ ਵਿੱਚ ਤਾਂ ਨਹੀਂ ਨੱਕ ਬੁੱਲ ਮਾਰਦਾ ਆੜਤੀਆ ਵੀ ਜੀ ਇਹ ਮਤਲਬ?
ਹਾਂਜੀ ਹਾਂਜੀ। ਨਾ ਨਾ ਜੀ, ਨਾ ਨਾ ਜੀ, ਪਿਛਲੇ ਸਾਲ ਦਾ ਹੀ ਉਹ ਮੰਡੀ ਦੇ ਵਿੱਚ ਉਹ ਕਹਿੰਦੇ ਝੋਨਾ ਦੂਜੇ ਨਾਲੋਂ ਥੋੜ੍ਹਾ ਇਹਦਾ ਬੀਜ ਦਾ ਦਾਣੇ ਦਾ ਸਾਈਜ਼ ਵੀ ਮੋਟਾ ਸੀਗਾ।
ਅੱਛਾ, ਵਧੀਆ ਸੀ
ਹਾਂ, ਅਤੇ ਜਦੋਂ ਤੁਸੀਂ ਇਹ ਝੋਨਾ ਨਿਸਰਿਆ ਨਾ, ਜਦੋਂ ਆਪਣਾ ਇਹਨਾਂ ਬੱਲੀ ਨਿਕਲੀ ਬਾਹਰ ਇਹਦੀ, ਉਦੋਂ ਵੀ ਫਲ ਸਾਰਾ ਉੱਪਰ ਹੀ ਦਿੰਦਾ ਇਹਦਾ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇੱਕ ਚਲੋ ਪਾਣੀ ਬਚ ਗਿਆ, ਲੇਬਰ ਬਹੁਤ ਸਾਰੀ ਬਚ ਗਈ ਆ, ਕੱਖ ਨਹੀਂ ਹੋਏ, ਸਾਰਾ ਕਲੀਅਰ ਹੋ ਗਈ ਗੱਲ।
ਹਾਂਜੀ ਹਾਂਜੀ। ਹੂੰ ਹੂੰ।
ਦਿਨ ਵੀ 120 ਲੈਂਦਾ ਬੀਜਣ ਤੋਂ ਲੈ ਕੇ, ਹਨਾ।
ਹਾਂਜੀ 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 ਹਾਂ।
ਇੱਕ ਮੈਨੂੰ ਥੋੜਾ ਜਿਹਾ ਐਂ ਲੱਗਦਾ ਵੀ ਬਿਮਾਰੀਆਂ ਬਮੂਰੀਆਂ ਤਾਂ ਨਹੀਂ ਕਿਸੇ ਕਿਸਮ ਦੀਆਂ ਜ਼ਿਆਦਾ ਲੈਂਦਾ ਵੀ ਇਹ,
ਨਹੀਂ ਨਹੀਂ ਜੀ, ਉਹ ਨੋਰਮਲ ਹੀ ਆ, ਉਹ ਤਾਂ ਜਿਵੇਂ ਮੌਸਮ ਦੇ ਹਿਸਾਬ ਨਾਲ ਕੁਛ ਤਾਂ।
ਵੀ ਜੋ ਨਾਰਮਲ ਸੁੰਡੀ ਆਉਂਦੀ ਆ ਜਾਂ ਨਾਰਮਲ ਆਪਾਂ ਤੇਲੇ ਵਾਲੀ ਪਾਉਣੀ ਆ ਜਾਂ ਉਹੀ ਆ ਵੀ ਇਹ ਬੀ, ਮੈਂ ਕਿਹਾ ਵੀ ਜਿਹੜਾ ਇਸ ਕੰਪਨੀ ਦਾ ਬੀ ਕਿਤੇ ਬਿਮਾਰੀਆਂ ਨਾ ਜ਼ਿਆਦਾ ਲੈਂਦਾ ਹੋਵੇ
ਹਾਂ, ਉਹ ਤਾਂ ਆਉਂਦੀ ਆ, ਨੋਰਮਲ ਆਉਂਦੀ ਆ, ਉਹ ਤਾਂ ਉਹੀ ਆ, ਉਹੀ ਆ, ਉਹ ਵੱਧ ਨਹੀਂ ਆ। ਨਹੀਂ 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 ਨਹੀਂ, ਉਹਦਾ ਕੋਈ ਫਰਕ ਨਹੀਂ ਪਿਆ, ਸਾਨੂੰ ਕੋਈ ਫਰਕ ਨਹੀਂ ਪਿਆ ਵੀ ਕੋਈ ਇਹਨੂੰ ਐਕਸਟਰਾ ਦਵਾਈ ਪਾਉਣੀ ਪਈ ਹੈ, ਜਿਵੇਂ ਨੋਰਮਲ ਦੂਜੇ ਝੋਨੇ ਨੂੰ ਦਵਾਈ ਪਾਈ ਆ, ਓਕਣੀ ਆਪਾਂ ਇਹਨੂੰ ਪਾਈ ਆ, ਬਰਾਬਰ ਚੱਲੀ ਗਿਆ।
ਜੀ, ਵੀ ਇਹਦੇ ਬਰਾਬਰ ਹੀ ਚੱਲੀ ਗਿਆ।
ਹਾਂਜੀ।
ਤੇ ਰੇਹ ਕੂੜਾ ਤਾਂ ਨਹੀਂ ਜ਼ਿਆਦਾ ਪਾਉਣਾ ਪਿਆ, ਐਕਸਟਰਾ ਵੱਧ ਪਾਉਣਾ ਪਿਆ ਹੋਵੇ ਜਿੰਨਾ ਆਮ ਝੋਨੇ ਤੇ ਪਾਉਂਦੇ?
ਨਹੀਂ ਨਹੀਂ, ਰੇਟ ਓਨਾ ਹੀ ਰੋਜ਼ ਉਹ ਵੀ ਓਨਾ ਹੀ ਪਾਇਆ ਜਿੰਨੇ ਆਮ ਝੋਨੇ ਦੇ ਪਾਉਂਦੇ ਆ।
ਠੀਕ ਹੈ।
ਹਾਂਜੀ ਹਾਂਜੀ
ਤੇ ਇਸ ਵਾਰੀ ਫਾਰਮ ਭਰਤਾ ਇਹਨਾਂ ਨੇ, ਕੰਪਨੀ ਮਦਦ ਕਰ ਦਿੰਦੀ ਹੈ ਖੈਰ ਹਨਾ, ਜਿਹੜਾ ਸਰਕਾਰ ਤੋਂ ਪੈਸੇ ਮਿਲਣ ਵਾਲਾ
ਹਾਂਜੀ, ਉਹ ਕਰਦੇ ਆ ਸਰਕਾਰ ਤੌਰ 'ਤੇ, ਜੋ ਆਪਣੀ ਸੋਸਾਇਟੀ ਦੇ ਵਿੱਚ ਆ ਜਾਂਦੇ ਹੁੰਦੇ ਆ, ਉਹ ਕਰਦੇ ਹੁੰਦੇ ਆ।
ਜੀ।
ਸਾਨੂੰ ਪਿਛਲੀ ਵਾਰੀ ਪੈਸੇ ਆਏ ਸੀਗੇ ਸਿੱਧੀ ਬਿਜਾਈ ਦੇ, ਐਤਕੀ ਵੀ ਮਿਲ ਜਾਣਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਦੋ ਵੈਰਾਈਟੀਆਂ ਆਉਂਦੀਆਂ ਇਹ ਸ਼ਬਾਨਾ ਕੰਪਨੀ ਦੇ ਵਿੱਚ ਇਹ
ਹਾਂਜੀ ਹਾਂਜੀ, ਇੱਕ 127 ਆਉਂਦੀ ਆ, ਇੱਕ 134 ਆਉਂਦੀ ਆ, ਇੱਕ ਹੋਰ ਵੀ ਹੈਗੀ ਆ, ਉਹ ਤਾਂ ਮੈਂ ਲਾਈ ਨਹੀਂ ਹੈਗੀ ਵੈਸੇ ਅਤੇ।
ਜੀ? ਜੀ ਜੀ।
ਹਾਂਜੀ, ਉਹਦਾ ਵੈਸੇ ਇਹ ਮੇਨ ਤਾਂ ਇਹੀ
ਇਹਨਾਂ ਨੂੰ ਇਹ ਸਾਰੀ ਕਿੱਟ ਨੂੰ ਮੇਰੇ ਹਿਸਾਬ ਨਾਲ ਸ਼ਾਇਦ ਕਹਿੰਦੇ ਫੁੱਲ ਪੇਜ
ਫੁੱਲ ਪੇਜ ਹੈ ਜਿਹੜੇ ਇਹ ਆਪਣਾ 134 ਦਾ ਇਹਨਾਂ ਨੇ ਕੀਤਾ ਵਾ, ਇਹ ਫੁੱਲ ਪੇਜ।
ਆ 134 ਦਾ ਵੀ ਇਹਦੇ ਚ ਫੁੱਲ ਪੇਜ ਦੇ ਨਾਂ ਦੇ ਅੰਦਰ ਦਵਾਈ ਵੀ, ਉਹ ਪੂਰੀ ਕਿੱਟ ਨੂੰ ਕਹਿੰਦੇ ਫੁੱਲ ਪੇਜ ਆ।
ਹਾਂਜੀ, ਦਵਾਈ ਤੇ ਜਿਹੜੇ ਬੀਜ ਤੇ ਉਹਨਾਂ ਦੋਨਾਂ ਇਕੱਠਿਆਂ ਨੂੰ ਫੁੱਲ ਪੇਜ।
ਫਿਲਹਾਲ ਤੁਸੀਂ ਜਿਹੜਾ ਇਹ ਸ਼ਬਾਨਾ ਕੰਪਨੀ ਦਾ ਫੁੱਲ ਪੇਜ ਪੈਕੇਜ ਹੈ ਉਹ ਤੁਸੀਂ ਲੈ ਸਕਦੇ ਆ। ਤੇ ਜਿੰਨਾ ਕੁ ਮੈਨੂੰ ਕਿਸਾਨਾਂ ਤੋਂ ਰਿਵਿਊ, ਮੰਡਿਆਣੀ ਦੇ ਕਿਸਾਨ ਤੋਂ, ਬੋਪਰਾਏ ਕਲਾਂ ਦੇ ਕਿਸਾਨ ਤੋਂ ਮੈਨੂੰ ਰਿਵਿਊ ਮਿਲੇ ਆ, ਤੇ ਇੱਕ ਚੰਗੇ ਕਿਸਾਨਾਂ ਤੋਂ ਰਿਵਿਊ ਮਿਲਿਆ ਜਿਨ੍ਹਾਂ ਦਾ ਪਿੰਡ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਬਹੁਤ ਚੰਗਾ ਰੁਤਬਾ, ਇੱਜ਼ਤ ਆ, ਜਿਨ੍ਹਾਂ ਤੋਂ ਪੁੱਛ ਕੇ ਲੋਕ ਸਲਾਹ ਲੈਣਾ ਪਸੰਦ ਕਰਦੇ ਦਸਾਂ ਬੰਦਿਆਂ ਚੋਂ, ਉਹ ਬੰਦਿਆਂ ਤੋਂ ਜਿਹੜਾ ਮੈਨੂੰ ਰਿਵਿਊ ਮਿਲਿਆ ਬਹੁਤ ਚੰਗਾ ਮਿਲਿਆ।
ਤੇ ਕੰਪਨੀ ਨੂੰ ਵੀ ਮੈਂ ਸ਼ੁਭਕਾਮਨਾਵਾਂ ਦਿੰਦਾ, ਸ਼ਵਾਨਾ ਕੰਪਨੀ ਨੂੰ ਵੀ ਸ਼ੁਭਕਾਮਨਾਵਾਂ, ਕਿਸਾਨਾਂ ਨੂੰ ਵੀ ਸ਼ੁਭਕਾਮਨਾਵਾਂ। ਆਉਣ ਵਾਲੇ ਸਮੇਂ 'ਚ ਜੇ ਇਸ ਤਰ੍ਹਾਂ ਦੇ ਮਤਲਬ ਫੁੱਲ ਪੇਜ ਵਾਲੇ ਪੈਕੇਜ ਆ ਜਿਹੜੇ ਉਹ ਕਾਮਯਾਬ ਹੋਏ ਤਾਂ ਬਹੁਤ ਸਾਰਾ ਪਾਣੀ ਤੇ ਬਹੁਤ ਸਾਰੀ ਮਜ਼ਦੂਰੀ ਤੇ ਬਹੁਤ ਸਾਰੀ ਕਿਸਾਨੀ ਆ ਜਿਹੜੀ ਉਹ ਆਪਾਂ ਬਚਾਉਣ ਦੇ ਵਿੱਚ ਕਾਮਯਾਬ ਜ਼ਰੂਰ ਹੋਵਾਂਗੇ। ਜਿਉਂਦੇ ਰਹੋ।